ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਟਾਵਰ ਮੋਰਚਾ ਜੋ ਭਾਈ ਗੁਰਜੀਤ ਸਿੰਘ ਜੀ ਖਾਲਸਾ ਫੌਜੀ ਵੱਲੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੋ ਬੇਅਦਬੀਆਂ ਦੇ ਕਾਨੂੰਨ ਨੇ, ਉਹਨਾਂ ਦੇ ਸਬੰਧ ਦੇ ਵਿੱਚ ਅੱਜ ਤਕਰੀਬਨ 3 ਮਹੀਨਿਆਂ ਤੋਂ ਉੱਤੇ ਹੋ ਗਏ। ਇਹ ਦਿਨ ਮਿਥਿਆ ਗਿਆ ਸੀ ਸੰਗਤਾਂ ਵੱਲੋਂ 11 ਜਨਵਰੀ ਦਾ। ਜਿੰਨੀਆਂ ਵੀ ਸੰਗਤਾਂ ਇਸ ਮੋਰਚੇ ਵਿੱਚ ਸ਼ਾਮਲ ਹੋਈਆਂ, ਪੰਥਕ ਜਥੇਬੰਦੀਆਂ, ਇਸਲਾਮ ਧਰਮ ਦੀਆਂ ਜਥੇਬੰਦੀਆਂ, ਸਾਡੇ ਪੰਥਕ ਨੁਮਾਇੰਦੇ, ਜ਼ਿੰਮੇਵਾਰ ਸੱਜਣ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਬਹੁਤ ਵਧੀਆ ਆਪਣੇ ਆਪਣੇ ਸੁਝਾਅ, ਵਿਚਾਰਾਂ ਦਿੱਤੇ ਆ, ਪਰ ਜਿੰਨੇ ਕੁ ਤੁਸੀਂ ਆਏ ਹੋ ਅੱਜ ਇਸ ਮੋਰਚੇ ਦਾ ਹਿੱਸਾ ਬਣੇ ਹੋ, ਮੈਨੂੰ ਲੱਗਿਆ ਕਿ ਇੰਨੀ ਧੁੰਦ ਠੰਡ ਦੇ ਵਿੱਚ ਤੁਹਾਡਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਦਿਲੋਂ ਪ੍ਰੇਮ ਹੈ, ਦਿਲੋਂ ਪ੍ਰੇਮ ਵਾਲੇ ਆਏ ਆ। ਮੈਂ ਬਹੁਤ ਸਾਰਿਆਂ ਨੂੰ ਜਿੱਦੇ ਅਸੀਂ ਇੱਥੇ ਇਹ ਪ੍ਰੋਗਰਾਮ ਉਲੀਕਿਆ, ਉਲੀਕ ਕੇ ਸੰਗਤਾਂ ਦੇ ਵਿੱਚ, ਦੀਵਾਨਾਂ ਦੇ ਵਿੱਚ, ਕਥਾ ਕੀਰਤਨ ਦੇ ਵਿੱਚ ਦੱਸਿਆ। ਚਲੋ ਬਹੁਤ ਸਾਰੀ ਸੰਗਤ ਆਈ ਵੀ, ਪਰ ਮੈਂ ਬਹੁਤ ਵਧੀਆ ਵਧੀਆ ਜਿਹੜੇ ਨਾਮਵਰ ਪੰਥਕ, ਕੋਈ ਸੰਤ ਸਮਾਜ ਦੇ, ਹੋਰ ਧਾਰਮਿਕ ਜਥੇਬੰਦੀਆਂ ਦੇ, ਉਹਨਾਂ ਨੂੰ ਇਸ ਤਰ੍ਹਾਂ ਵੀ ਕਿਹਾ, ਤੁਸੀਂ ਵੀ ਕਿਹਾ ਕਰੋ ਇਹ ਗੱਲ, 51 ਪਾਠ ਗੁਰੂ ਗ੍ਰੰਥ ਸਾਹਿਬ ਦੇ, 101 ਦੀ ਇਕੋਤਰੀ, ਮੈਂ ਨਹੀਂ ਕਹਿੰਦਾ ਵੀ ਨਾ ਕਰੋ, ਪਰ ਜਿਹਦੀ ਪੂਜਾ ਅਸੀਂ ਖਾਂਦੇ ਹਾਂ, ਜਿਹਦੇ ਨਾਂ ਤੇ ਸਾਨੂੰ ਸੁੱਖ ਆਰਾਮ, ਵੱਡੀਆਂ ਵੱਡੀਆਂ ਗੱਡੀਆਂ, ਚੰਗੇ ਸਾਨੂੰ ਸਾਰੇ ਕਹਿ ਦਈਏ ਸੁੱਖ ਸਹੂਲਤਾਂ ਮਿਲਦੀਆਂ, ਮੈਂ ਉਹਨਾਂ ਲੋਕਾਂ ਨੂੰ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਸੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਨੇ, ਡੇਰੇ ਵਿੱਚ ਪ੍ਰਕਾਸ਼ ਨੇ, ਸਿੰਘ ਸਭਾ, ਸੁਸਾਇਟੀਆਂ, ਕਮੇਟੀਆਂ। ਯਾਰੋ ਭਾਈ ਗੁਰਜੀਤ ਸਿੰਘ ਕੱਲ੍ਹ ਵੇਖ ਲਓ ਕਿੰਨੀ ਧੁੰਦ ਸੀ, ਉਹ ਧੁੰਦ ਦੇ ਵਿੱਚ ਯੋਧਾ ਉੱਪਰ ਬੈਠਾ ਹੈ, ਹੈ ਤਾਂ ਗੁਰੂ ਦੀ ਕਲਾ ਵਰਤਦੀ। ਤੁਹਾਡੇ ਸਾਰਿਆਂ ਦੇ ਯਾਦ ਤਾਂ ਆਉਂਦਾ ਹੋਊਗਾ ਯਾਰ ਵੀ ਕਿੰਨੀ ਠੰਡੀ ਹਵਾ ਸੀ, ਤਿੰਨ ਤਿੰਨ ਚਾਰ ਚਾਰ ਗਰਮ ਕੱਪੜੇ ਪਾਏ ਆ, ਔਰ ਉੱਥੇ ਕਿਹੜਾ ਕੋਈ ਓਟ ਹੈ ਜਾਂ ਕੋਈ ਤੰਬੂ ਲੱਗ ਸਕਦਾ, ਪੱਲੀ ਲੱਗ ਸਕਦੀ ਹੈ, ਕੋਈ ਪਰਦਾ ਹੋ ਸਕਦਾ ਹੈ, ਕਿਹਦੇ ਵਾਸਤੇ ਬੈਠਾ ਉਹ?
ਆਪਾਂ ਇਹ ਕਦੀ ਵੀ ਨਾ ਕਹੋ ਕਿ ਉਹਨੇ ਕੋਈ ਇਕੱਲੇ ਨੇ ਫੈਸਲਾ ਲੈ ਲਿਆ ਜਾਂ ਕਿਸ ਤਰ੍ਹਾਂ ਦਾ ਲਿਆ। ਉਹਨੇ ਜੇ ਇਕੱਲੇ ਨੇ ਵੀ ਫੈਸਲਾ ਲਿਆ ਨਾ, ਤਾਂ ਇਹ ਫੈਸਲਾ ਗਲਤ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਿੱਚ ਲਿਆ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੇ ਵਿੱਚ ਲਿਆ। ਅੱਜ ਵੇਖ ਲਓ ਵੀ ਕਿੰਨੇ ਪੰਥਕ ਲੋਕਾਂ ਨੂੰ ਆਪਾਂ ਨੇ ਅਪੀਲਾਂ ਕੀਤੀਆਂ, ਬੇਨਤੀਆਂ ਕੀਤੀਆਂ, ਸਾਰੇ ਥਾਵੇਂ ਜਾਣਾ ਚਾਹੀਦਾ, ਪਰ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਇੰਨੇ ਕੁ ਸਿੱਖ ਹੀ ਮੰਨਦੇ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਨੂੰ, ਜਾਂ ਇੰਨੇ ਕੁ ਸਿੱਖਾਂ ਦਾ ਹੀ ਗੁਰੂ ਹੈ ਧੰਨ ਗੁਰੂ ਗ੍ਰੰਥ ਸਾਹਿਬ। ਸਾਡੀ ਕੋਈ ਲੜਕੀ ਢਿੱਲੀ ਹੋ ਜਾਵੇ, ਲੜਕਾ ਢਿੱਲਾ ਹੋ ਜਾਵੇ, ਕਿਸੇ ਦੇ ਬੱਚਾ ਬੱਚੀ ਨਾ ਘਰ ਦੇ ਵਿੱਚ ਹੋਵੇ, ਕਿਸੇ ਦੇ ਦੁੱਖ ਹੈ, ਕਿਸੇ ਦਾ ਆਨੰਦ ਕਾਰਜ ਹੈ, ਕਿਸੇ ਦਾ ਮਰ ਗਿਆ, ਕਿਸੇ ਦਾ ਜੰਮ ਪਿਆ, ਸਾਨੂੰ ਗੁਰੂ ਗ੍ਰੰਥ ਸਾਹਿਬ ਬਿਨਾਂ ਇੱਕ ਸਕਿੰਟ ਵੀ ਨਹੀਂ ਸਰਦਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੀ ਸਮਝ ਰੱਖਿਆ, ਕਿਵੇਂ ਸਮਝ ਰੱਖਿਆ? ਮੈਂ ਤਾਂ ਕਹਿੰਦਾ ਵੀ ਕੋਈ ਹਿਰਦੇ ਦੇ ਵਿੱਚ ਆਪਣੇ ਥੋੜ੍ਹੀ ਜਿਹੀ ਇੰਨੀ ਕੁ ਤਾਂ ਵਿਚਾਰ ਚਾਹੀਦੀ ਆ। ਪਰ ਮੈਂ ਬੇਨਤੀ ਕਰਦਾ ਵੀ ਜਿੰਨੇ ਕੁ ਆਪਾਂ ਆਏ ਆ, ਮੈਂ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਦਾ, ਇੱਥੇ ਜਿਹੜਾ ਪ੍ਰਬੰਧ ਚਲਾ ਰਹੇ ਨੇ ਖਾਲਸਾ ਜੀ, ਤੁਹਾਨੂੰ ਵੀ ਫੌਜੀ ਸਾਹਿਬ ਬੇਨਤੀ ਆ ਕਿ ਆਹ ਜਿਹੜੇ ਇੰਨੇ ਕੁ ਆਏ ਆ ਸੰਗਤ, ਇਹਨਾਂ ਨੂੰ ਆਪਾਂ ਪਿਆਰ ਦੇ ਨਾਲ ਬੇਨਤੀ ਕਰੀਏ, ਭਰਾਵੋ, ਜਿੰਨੇ ਕੁ ਤੁਸੀਂ ਆਏ ਹੋ ਨਾ, ਜੇ ਅਗਲੀ ਵਾਰੀ ਇੱਕ ਇੱਕ ਸਿੰਘ ਪੰਜ ਪੰਜ ਨੂੰ ਲੈ ਕੇ ਆਵੇ, ਇੱਕ ਇੱਕ ਭੈਣ ਪੰਜ ਪੰਜ ਨੂੰ ਲੈ ਕੇ ਆਉਣ। ਮੇਰੇ ਨਾਲ ਅੱਜ ਜਿਹੜੀ ਸੰਗਤ ਆਈ ਹੈ ਨਾ, ਉਹ ਤੁਹਾਨੂੰ ਮੈਂ ਦੱਸਦਾ ਬਈ ਸਾਡੇ ਪਿੰਡ ਕੁੱਬੇ ਤੋਂ ਆਪਣੇ ਸਰਪੰਚ ਹਰਜਿੰਦਰ ਸਿੰਘ ਕਾਲਾ, ਗੋਬਿੰਦਰ ਸਿੰਘ ਸਿੱਧੂ ਸਾਡੇ ਕਲੱਬ ਦੇ ਪ੍ਰਧਾਨ ਨੇ, ਇੱਕ ਧਾਲੀਵਾਲ ਬੱਸ ਖੜ੍ਹੀ ਆ, ਉਹ ਭਰ ਕੇ ਲੈ ਕੇ ਆਏ ਨੇ। ਭੈਣੀ ਵਾਘਾ ਤੋਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਸਾਡੇ ਮੈਨੇਜਰ ਗੁਰਪ੍ਰੀਤ ਸਿੰਘ ਬੱਸ ਭਰ ਕੇ ਲੈ ਕੇ ਆਏ ਨੇ। ਔਰ ਇਸੇ ਤਰ੍ਹਾਂ ਭਗਤਾ ਭਾਈ ਕਾ ਪਾਤਸ਼ਾਹੀ ਛੇਵੀਂ ਦਸਵੀਂ ਉੱਥੋਂ ਸੰਗਤ ਆਈ ਆ। ਭਾਈ ਬਾਲਾ ਜੀ ਸੇਵਾ ਸੁਸਾਇਟੀ ਪ੍ਰਤਾਪ ਸਿੰਘ ਵਾਲਾ ਲੁਧਿਆਣਾ ਤੋਂ, ਉਹ ਚਲੋ ਆਰਥਿਕ ਪੱਖ ਤੇ ਵੀ ਥੋੜ੍ਹੀ ਸਹਾਇਤਾ ਕਰਕੇ ਗਏ ਨੇ। ਸੋ ਭਾਈ ਨਿਰਭੈ ਸਿੰਘ ਜੀ ਜਿਉਂਦ, ਭਾਈ ਹਰਦੀਪ ਸਿੰਘ ਜੀ ਬੱਲੋ, ਇਹ ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਦੇ, ਮੇਰੇ ਨਾਲ ਆਏ ਨੇ, ਕਿਉਂਕਿ ਇਹਨਾਂ ਨੂੰ ਦਰਦ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਹੈ। ਤੋ ਇਸੇ ਤਰ੍ਹਾਂ ਪਿੰਡ ਫਰਵਾਹੀ ਨੇੜੇ ਭੀਖੀ ਤੋਂ ਗੱਡੀ ਭਰ ਕੇ ਲੈ ਕੇ ਆਏ ਨੇ ਸਿੰਘ। ਸੁਰੇਸ਼ ਸੈਣੀਆਂ ਫਾਜ਼ਿਲਕਾ ਬਾਰਡਰ ਤੋਂ ਆਏ ਨੇ ਸਕਾਰਪੀਓ ਗੱਡੀ ਦੇ ਉੱਤੇ ਸਿੰਘ, ਸਾਧ ਸੰਗਤ ਜੀ, ਉਹ ਐਡੀ ਦੂਰੋਂ। ਭਵਾਨੀਗੜ੍ਹ ਤੋਂ ਹਰੀ ਸਿੰਘ, ਬਾਬਾ ਜੀਵਨ ਸਿੰਘ ਰੰਗਰੇਟੇ ਦਲ ਦੇ ਬਹੁਤ ਸਾਰੇ ਸਿੰਘ ਹਰ ਵਾਰੀ ਆਉਂਦੇ ਆ ਨਾਲ। ਬਾਬਾ ਦਾਰਾ ਸਿੰਘ ਸਰਪ੍ਰਸਤ, ਭਾਈ ਕਨ੍ਹਈਆ ਜੀ ਗ੍ਰੰਥੀ ਸਭਾ, ਬਾਬਾ ਜਸਵਿੰਦਰ ਸਿੰਘ ਜੀ, ਬਾਬਾ ਨਰੈਣ ਸਿੰਘ ਜੀ, ਇਹ ਸਾਰੇ। ਹਰਰਾਏਪੁਰ ਸਾਹਿਬ ਤੋਂ ਭਾਈ ਮਨਜੀਤ ਸਿੰਘ ਤੇ ਭਾਈ ਧਰਮ ਸਿੰਘ, ਭਾਈ ਜਗਸੀਰ ਸਿੰਘ, ਇਹ ਸਾਰੇ ਪੂਰੇ ਜੁਝਾਰੂ ਸਿੰਘ ਆਏ ਆ ਸਾਧ ਸੰਗਤ ਜੀਓ। ਭਾਈ ਗੋਬਿੰਦ ਸਿੰਘ ਜੀ ਗੁੜਥੜੀ ਤੋਂ ਆਏ ਨੇ, ਹੋਰ ਬਹੁਤ ਸਾਰੀ ਸੰਗਤ ਆਈ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੁਸੀਂ ਜਿੱਥੇ ਸੋਚ ਸਮਝ ਕੇ ਫੈਸਲਾ ਲੈਣਾ। ਮੈਂ ਆਗੂਆਂ ਨੂੰ ਬੇਨਤੀ ਕਰਦਾ ਕਿ ਸਿਆਣੇ ਸੱਜਣਾਂ ਨੂੰ ਇੱਕ ਵਾਰੀ ਸੱਦ ਕੇ ਜ਼ਰੂਰ ਵਿਚਾਰ ਕਰ ਲੈਣਾ ਚਾਹੀਦਾ ਹੈ। ਕਾਹਨ ਸਿੰਘ ਵਾਲਾ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਨੇ, ਮੈਂ ਉਹ ਗੱਲ ਨੂੰ ਮੈਂ ਵੀ ਕਹਿਣਾ ਕਿ ਫੌਜੀ ਸਾਹਿਬ, ਤੁਸੀਂ ਜਿਹੜਾ ਭੁੱਖ ਹੜਤਾਲ ਦਾ ਕਰਦੇ ਹੋ ਨਾ, ਮਰਨ ਵਰਤ ਦਾ, ਉਹ ਅਜੇ ਨਹੀਂ ਕਰਨਾ, ਕਿਉਂਕਿ ਅਜੇ ਸਾਡੀ ਕੋਈ ਵਿਚਾਰ ਚੱਲ ਰਹੀ ਹੈ। ਤੋ 21 ਦਾ ਜਿਹੜਾ ਬੰਦ ਦਾ ਸੱਦਾ ਹੈ, ਉਹਨੂੰ ਅਸੀਂ ਹੋਰ ਵੀ ਅੱਗੇ ਥੋੜ੍ਹਾ ਜਿਹਾ ਤੇਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਬੇਨਤੀ ਕਰਦਾ, ਜਿੰਨੇ ਕੁ ਅੱਜ ਆਏ ਆ ਸਿੰਘ, ਇਹ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਲੇ, ਇਹ ਲੜ ਮਰਨ ਵਾਲੇ, ਇਹ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਤੇ ਸ਼ਰਧਾ ਭਾਵਨਾ ਰੱਖਣ ਵਾਲੇ, ਅੰਦਰ ਆਪਣੀ ਜ਼ਮੀਰ ਨੂੰ ਥੋੜ੍ਹੀ ਜਿਹੀ, ਆਪਣੀ ਆਵਾਜ਼ ਨੂੰ ਸਾਧ ਸੰਗਤ ਜੀਓ ਜਗਾਈਏ। ਕਿਤੇ ਮੈਂ ਨਾ, ਤੁਸੀਂ ਇਤਿਹਾਸ ਪੜ੍ਹਦੇ ਹੁੰਦੇ ਹੋ, ਜਦੋਂ ਭਾਈ ਗਨੀ ਖਾਂ ਤੇ ਨਬੀ ਖਾਂ ਦੇ ਘਰ ਕਲਗੀਧਰ ਪਾਤਸ਼ਾਹ ਜਾਂਦੇ ਆ ਨਾ, ਉਹਨਾਂ ਨੂੰ ਲੈ ਕੇ ਜਾਂਦੇ ਆ, ਮਹਾਰਾਜ ਕਹਿੰਦੇ, "ਗੁਲਾਬੇ ਪੰਜਾਬੇ ਵਾਲੀ ਨਾ ਤੁਸੀਂ ਕਰਿਓ, ਕਿਤੇ ਸਾਨੂੰ ਉੱਥੋਂ ਫੇਰ ਕੱਢੋ।" ਤੋ ਮਹਾਰਾਜ ਕਹਿੰਦੇ ਨਾ, ਮਹਾਰਾਜ ਨੂੰ ਕਹਿੰਦੇ ਦੋਨੇ ਭਾਈ, ਕਹਿੰਦੇ, "ਸੱਚੇ ਪਾਤਸ਼ਾਹ, ਹੁਣ ਤੱਕ ਅਸੀਂ ਤੁਹਾਡੇ ਘਰ ਦਾ ਖਾਂਦੇ ਰਹੇ ਹਾਂ, ਤੁਹਾਡੇ ਨਾਂ ਤੇ ਖਾਂਦੇ ਰਹੇ ਹਾਂ।" ਸੋ ਮੈਂ ਕਹਿੰਦਾ ਵੀ ਜਿਹੜੇ ਸਾਡੇ ਸਾਧ ਸੰਗਤ ਜੀ, ਉਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਖਾਂਦੇ ਆ, ਉਹਨਾਂ ਨੂੰ ਤਾਂ ਸਾਰਿਆਂ ਨੂੰ ਭਾਈ ਆਉਣਾ ਚਾਹੀਦਾ ਹੈ, ਜਿਨ੍ਹਾਂ ਦਾ ਰੁਜ਼ਗਾਰ ਹੀ ਇਹ ਹੈ, ਜਿਨ੍ਹਾਂ ਨੂੰ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਹੁਤ ਵੱਡੀਆਂ ਵੱਡੀਆਂ ਅਮੀਰੀਆਂ, ਪਾਤਸ਼ਾਹੀਆਂ, ਗੱਡੀਆਂ, ਜ਼ਮੀਨਾਂ, ਜਾਇਦਾਦਾਂ ਔਰ ਸਭ ਕੁਝ ਬਖਸ਼ਿਸ਼ ਕੀਤਾ ਹੈ। ਇਸ ਕਰਕੇ ਸਾਰੇ ਪਿੰਡਾਂ ਦੇ ਵਿੱਚ, ਮੇਰੇ ਨਾਲ ਪ੍ਰਧਾਨ ਸਾਹਿਬ ਆਏ ਸਾਡੇ ਕਲੱਬ ਦੇ, ਮੇਰੇ ਖਿਆਲ 'ਚ ਬਹੁਤ ਸਾਰੇ ਫਾਰਮਾਂ ਦੇ ਉੱਤੇ ਦਸਤਖਤ ਕਰਾ ਕੇ ਲੈ ਕੇ ਆਏ ਨੇ। ਸਾਹਿਬਜ਼ਾਦਿਆਂ ਦੇ ਸਾਡਾ ਲੰਗਰ ਸੀਗਾ, ਉੱਥੇ ਇੱਕ ਜਾਂ ਦੋ ਸਿੰਘ ਬਿਠਾਏ ਹੁੰਦੇ ਰੋਜ਼, ਔਰ ਉਹ 'ਤੇ ਦਸਤਖਤ ਕਰਕੇ ਉਹ ਫਾਰਮ ਤੁਹਾਨੂੰ ਪ੍ਰਧਾਨ ਸਾਹਿਬ ਦੇਣਗੇ। ਸੋ ਇਹ ਫੌਜੀ ਸਾਹਿਬ, ਤੁਸੀਂ ਅੱਗੇ ਲੱਗੇ ਹੋ, ਪਰ ਮੈਂ ਕਹਿੰਦਾ ਵੀ ਸੰਗਤ ਜਿਹੜੀ ਆ, ਤੁਸੀਂ ਸੰਗਤ ਦਾ ਵੀ ਪਿਆਰ ਰੱਖਿਓ, ਸੰਗਤ ਦਾ ਵੀ ਸਤਿਕਾਰ ਤੇ ਸੰਗਤ ਦਾ ਵੀ ਤੁਸੀਂ ਬਚਨ ਜਿਹੜਾ ਮੰਨਦੇ ਰਹਿਓ। ਮੈਂ ਪ੍ਰਬੰਧਕਾਂ ਨੂੰ ਵੀ ਕਹਿਣਾ, ਇਹ ਗੱਲ ਦੁੱਖ ਨਾ ਮਨਾਇਓ ਕਿ ਜਿੰਨੇ ਪ੍ਰਚਾਰਕ, ਬਗੀਚਾ ਸਾਹਿਬ ਵੀ ਪਹਿਲਾਂ ਬਾਬਾ ਬਖਸ਼ੀਸ਼ ਸਿੰਘ ਹੋਣੀਂ ਕਹਿ ਕੇ ਗਏ ਨੇ ਮੇਰੇ ਤੋਂ ਪਹਿਲਾਂ, ਜਿੰਨੇ ਇਲਾਕੇ ਦੇ ਪ੍ਰਚਾਰਕ ਨੇ, ਇਹ ਨਾ ਕਹੋ ਆਪਾਂ ਉਹਨੂੰ ਨਹੀਂ ਸੱਦਣਾ, ਉਹਨੂੰ ਨਹੀਂ ਕਹਿਣਾ, ਉਹਨੂੰ ਨਹੀਂ ਕਹਿਣਾ। ਯਾਰ, ਗੁਰੂ ਗ੍ਰੰਥ ਸਾਹਿਬ ਦਾ ਹੈ ਇਹ ਕਾਰਜ ਸਾਡੇ ਲਈ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੇ ਵਿੱਚ ਕੋਈ ਆਵੇ, ਉਹਨੂੰ ਜੀ ਆਇਆਂ ਔਰ ਉਹਨੂੰ ਕਹੀਏ ਵੀ ਭਾਈ ਤੂੰ ਕਿਉਂ ਨਹੀਂ ਆਉਂਦਾ? ਸਮਾਣੇ ਦੀ ਸੰਗਤ ਹੈ। ਆਹ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੀ ਮੇਰੇ ਕੋਲ ਲੈਟਰ ਪੈਡ ਆਈ ਸੀ, ਤੋ ਸਮਾਣੇ ਦੀ ਸੰਗਤ ਕਿਉਂ ਨਹੀਂ ਮੋਢੇ ਨਾਲ ਮੋਢਾ ਜੋੜ ਕੇ ਔਰ ਇਹ ਲੜਾਈ ਲੜਦੀ? ਸਾਰਿਆਂ ਨੂੰ ਇਹ ਲੜਾਈ ਲੜਨੀ ਚਾਹੀਦੀ ਹੈ। ਅਸੀਂ ਬਾਬਾ ਮਰਜ਼ਾਦਾ ਜੀ ਨਾਲ ਹੁਣ ਗੱਲ ਹੋਈ ਸੀ, ਤੇ ਜਿੰਨੇ ਵੀ ਕਿਉਂਕਿ ਵੇਖੋ ਕਿੰਨੀ ਸੰਗਤ ਧੁੰਦ ਦੇ ਵਿੱਚ ਇੰਨੀ ਇਕੱਠੀ ਕਰਕੇ ਲਿਆਉਣੀ। ਤੋ ਸਾਧ ਸੰਗਤ ਜੀਓ, ਭਾਈ ਰਜਿੰਦਰ ਸਿੰਘ ਖੜ੍ਹੇ ਨੇਗੇ ਔਰ ਇਹਨਾਂ ਨੂੰ ਮੈਂ ਲੁਧਿਆਣੇ ਬੁਲਾਇਆ, ਮੇਰੇ ਦੀਵਾਨ ਸੀ। ਮੈਂ ਆਖਿਆ ਸਟੇਜ ਤੇ ਬੋਲਿਓ, ਭਗਤੇ ਮੇਰੇ ਦੀਵਾਨ ਸੀ। ਫਿਰ ਮੈਂ ਆਖਿਆ ਭਾਈ ਗੁਰਜੀਤ ਸਿੰਘ ਦੀ ਮਲਕਾਣਾ, ਉੱਥੇ ਮੇਰੇ ਦੀਵਾਨ ਸੀ, ਬਹੁਤ ਇਕੱਠ ਸੀਗਾ ਔਰ ਉੱਥੋਂ ਬੋਲ ਕੇ ਵੀ ਸੰਗਤ ਨੂੰ ਤੁਸੀਂ ਬੇਨਤੀ ਕਰੋ ਉੱਥੇ ਆਉਣ ਵਾਸਤੇ। ਪਰ ਫਿਰ ਵੀ ਸੰਗਤ ਆਪਣੇ ਸਾਧਨਾਂ ਨਾਲ ਆਈ। ਸਾਰੇ ਗੁਰੂ ਕਿਓ ਸਿੱਖੋ, ਇਹ ਮੋਰਚੇ ਨੂੰ ਕੋਈ ਨਹੀਂ, ਚਲੋ ਗੱਲ ਇਹ ਹੈ ਵੀ ਕਦੇ ਵੀ ਇਹ ਨਾ ਸਮਝੋ ਕਿ ਅਸੀਂ ਥੋੜ੍ਹੇ ਰਹਿ ਗਏ। ਜਿਹੜੀ ਦ੍ਰਿੜਤਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਹੈ, ਗੁਰੂ ਕਲਾ ਜ਼ਰੂਰ ਵਰਤਾਉਂਦਾ ਹੈ, ਕਿਸੇ ਨੂੰ ਉਲਾਂਭਾ ਵੀ ਨਾ ਦਿਓ। ਉਹ ਨਹੀਂ ਆਇਆ, ਉਹ ਰੋਸ ਹੁੰਦਾ ਮਨ ਦੇ ਵਿੱਚ, ਪਰ ਬੇਨਤੀਆਂ ਆਪਾਂ ਸਾਰਿਆਂ ਨੂੰ ਕਰਨੀਆਂ, ਇਹ ਤੋਂ ਬਾਅਦ ਵੀ ਕਰਦੇ ਰਵਾਂਗੇ। ਜਿਹੜਾ 21 ਦਾ ਪ੍ਰੋਗਰਾਮ ਦਿੱਤਾ ਹੈ, ਉਹਨੂੰ ਵਧੀਆ ਠੋਸ ਪ੍ਰੋਗਰਾਮ ਜਿਹੜਾ ਉਹ ਬਾਅਦ ਵਿੱਚ ਵੀ ਵਿਚਾਰ ਕੀਤੀ ਜਾ ਸਕਦੀ ਆ। ਤੋ ਸਾਧ ਸੰਗਤ ਜੀਓ, ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਅਖੀਰ ਵਿੱਚ, ਰਾਤ ਸੰਧਾ ਸਾਹਿਬ ਦਾ ਫੋਨ ਗਿਆ ਸੀ, ਕਹਿੰਦੇ ਜੀ ਲੰਗਰ ਦੀ ਬੇਨਤੀ ਕਰ ਦਿਓ। ਦੂਖ ਨਿਵਾਰਨ ਸਾਹਿਬ ਤੋਂ ਤਕਰੀਬਨ 1000-1200 ਸੰਗਤਾਂ ਦਾ ਜਿਹੜਾ ਲੰਗਰ ਦੂਖ ਨਿਵਾਰਨ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਉਹਨਾਂ ਸੇਵਾਦਾਰ ਲੈ ਕੇ ਆਏ ਹੈ। ਹੋਰ ਵੀ ਪਿੰਡਾਂ ਚੋਂ ਕੋਈ ਦੁੱਧ ਦੀ ਸੇਵਾ ਲੈ ਕੇ ਆਇਆ, ਕੋਈ ਚਾਹ ਦੀ ਸੇਵਾ। ਤੜਕੇ ਸੰਧਾ ਸਾਹਿਬ ਨੂੰ ਆਖਿਆ, ਮਖਾਂ ਸੰਦੇਹਾ ਦੇਗਾ ਚਾਹ ਦਾ ਰਖਾ ਦਿਓ, ਆਉਂਦੀ ਆ ਸੰਗਤ ਮੋਟਰਸਾਈਕਲਾਂ ਤੇ, ਸਿੰਘ ਠੰਡ ਵਿੱਚ ਆਉਂਦੇ ਆ। ਸੋ ਉਹਨਾਂ ਸਾਰੇ ਸੇਵਾਦਾਰਾਂ ਦਾ, ਇਲਾਕੇ ਦੀਆਂ ਸੰਗਤਾਂ ਮੈਨੂੰ ਪ੍ਰਧਾਨ ਗੁਰਦੁਆਰਾ ਸਾਹਿਬ ਦੇ ਬੰਮਣਾ ਦੇ ਮਿਲੇ ਸੀ, ਬਲਿਆਲ ਦੀ ਸੰਗਤ ਹੈ, ਗਾਜੇਵਾਸ ਦੀ ਸੰਗਤ ਹੈ, ਇਹ ਸਾਰੀਆਂ ਸੰਗਤਾਂ ਨੂੰ, ਨਗਰਾਂ ਨੂੰ, ਆਲੇ ਦੁਆਲਾ ਨੂੰ, ਬਾਬਾ ਬਖਸ਼ੀਸ਼ ਹੋਰਾਂ ਨੂੰ ਬੇਨਤੀ ਆ, ਤੁਹਾਡੇ ਆਲੇ ਦੁਆਲੇ ਦੇ ਪਿੰਡ ਨੇ ਔਰ ਤੁਸੀਂ ਇਹ ਜ਼ੋਰ ਲਾ ਕੇ ਪਿੰਡਾਂ ਦਾ ਇਕੱਠ ਕਰਕੇ ਜਿਹੜਾ 21 ਤਰੀਕ ਨੂੰ ਹੈ, ਉਹਨੂੰ ਅਸੀਂ ਪੂਰਾ ਸਫਲਾ ਕਰੀਏ ਪਿੰਡਾਂ ਦੇ ਵਿੱਚੋਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਕੋਈ ਨਹੀਂ ਗੁਰਜੀਤ ਸਿੰਘ ਆ, ਇਹ ਸੰਘਰਸ਼ ਲੜਦੀ ਹੈ ਜਦੋਂ ਕੋਈ ਕੌਮ ਦੇ ਜੁਝਾਰੂ ਤੋਂ ਉਹਨੂੰ ਕਈ ਵਾਰੀ ਬਹੁਤ ਸਾਰੀਆਂ ਔਕੜਾਂ, ਮੁਸੀਬਤਾਂ, ਉਹਦੇ ਰਾਹ ਦੇ ਵਿੱਚ ਬੜੀਆਂ ਰੁਕਾਵਟਾਂ। ਸੋਨੂੰ ਕੋਈ ਐਂ ਕਹਿੰਦਾ, ਕੋਈ ਐਂ ਕਹਿੰਦਾ, ਤੁਸੀਂ ਆਪਣੇ ਮਿਸ਼ਨ ਤੇ ਅਰਦਾਸ ਕਰਕੇ ਚੱਲੀ ਚੱਲੋ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਕਹਿ ਸਕਦੇ ਆ, ਗੁਰੂ ਨਾਨਕ ਨੂੰ ਕੁਰਾਹੀਆ ਕਹਿ ਸਕਦੇ ਆ, ਅਸੀਂ ਇੱਕ ਮਾਮੂਲੀ ਇਨਸਾਨ ਹੈ, ਪਰ ਤੁਸੀਂ ਆਪਣੀਆਂ ਭਾਵਨਾ ਦੇ ਨਾਲ ਉਸ ਰਾਹ ਦੇ ਉੱਤੇ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ, ਭੁੱਲੇ ਸਿੱਖ ਗੁਰੂ ਸਮਝਾਏ, ਔਝੜ ਜਾਂਦੇ ਮਾਰਗ ਪਾਏ। ਭਾਈ ਗੁਰਦੀਪ ਸਿੰਘ ਜੀ ਬਠਿੰਡਾ ਮੇਰੇ ਬੜੇ ਪਰਮ ਮਿੱਤਰ, ਜਿਨ੍ਹਾਂ ਦੀਆਂ ਪੁਰਾਤਨ ਸਮੇਂ ਦੇ ਵਿੱਚ ਵੱਡੀਆਂ ਕੁਰਬਾਨੀਆਂ, ਅਸੀਂ ਜੇਲ੍ਹਾਂ ਇਕੱਠਿਆਂ ਨੇ ਕੱਟੀਆਂ, ਅਸੀਂ ਬਹੁਤ ਵੱਡੇ ਵੱਡੇ ਸੰਘਰਸ਼ ਲੜੇ। ਔਰ ਇਨਸਾਫ ਮੋਰਚਾ ਜੋ ਬਾਪੂ ਜੀ ਬੈਠੇ ਆ, ਇਹਨਾਂ ਨੇ ਲਾਇਆ, ਉਹਦੇ ਵਿੱਚ ਵੀ ਸਾਰੀ ਸੰਗਤ ਭਾਈ ਸਫਲਤਾ ਦੇ ਵਾਸਤੇ ਸਹਿਯੋਗ ਦੇਣਾ ਚਾਹੀਦਾ ਸਾਰਿਆਂ ਨੂੰ। ਇਸ ਮੋਰਚੇ ਦੇ ਵਿੱਚ ਹੀ ਕੌਮ ਇਕੱਠੀ ਹੋ ਕੇ ਸਾਰੀ ਧੜੇਬਾਜ਼ੀਆਂ ਤੋਂ, ਪਾਰਟੀਬਾਜ਼ੀਆਂ ਤੋਂ ਉੱਚੇ ਉੱਠ ਕੇ ਤੋ ਸਤਿਗੁਰੂ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਆਪਾਂ ਇਕੱਤਰ ਹੋ ਕੇ ਚੱਲੀਏ ਤਾਂ ਕਿ ਜਿੱਤ ਹੋਵੇਗੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟ ਸ਼ੁਕਰਾਨਾ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਆਵਾਜ਼ ਨਹੀਂ ਆਈ, ਉੱਚੀ ਬੋਲਿਓ। ਵਾਹਿਗੁਰੂ ਜੀ ਕੀ ਫਤਿਹ।